ਆ ਪਿੱਛੇ ਜਿਹੇ ਦੀ ਗੱਲ ਆ, ਇੱਕ ਵਾਰੀ ਮੈਂ ਕਥਾ ਕਰਕੇ ਉੱਠਿਆ ਤੇ ਕਥਾ ਦੇ ਵਿੱਚ ਮੈਂ ਗੱਲ ਕਹੀ ਸੀ, ਸਿੰਗਰਾਂ ਬਾਰੇ ਮੈਂ ਤਿੰਨ ਗੱਲਾਂ ਕੀਤੀਆਂ ਸੀ ਕਲਾਕਾਰਾਂ ਬਾਰੇ। ਮੈਂ ਪਹਿਲੀ ਗੱਲ ਇਹ ਕੀਤੀ ਕਿ ਕਲਾਕਾਰ ਨਸ਼ਿਆਂ ਨੂੰ ਪ੍ਰਮੋਟ ਕਰਦੇ ਆ। ਦੂਸਰੀ ਗੱਲ ਮੈਂ ਕੀਤੀ ਕਿ ਸਿੰਗਰ ਜਾਤਾਂ ਪਾਤਾਂ ਨੂੰ ਪ੍ਰਮੋਟ ਕਰਦੇ ਆ। ਤੀਸਰੀ ਗੱਲ ਮੈਂ ਇਹ ਕੀਤੀ ਕਿ ਜਿਹੜੇ ਸਿੰਗਰ ਆ, ਇਹ ਹਥਿਆਰਾਂ ਨੂੰ ਪ੍ਰਮੋਟ ਕਰਦੇ ਆ। ਹੁਣ ਕਈਆਂ ਜਾਣਿਆਂ ਨੇ ਮੈਨੂੰ ਸਵਾਲ ਕੀਤਾ, ਮੈਂ ਕਥਾ ਕਰਕੇ ਉੱਠਿਆ, ਦੋ ਤਿੰਨ ਜਾਣਿਆਂ ਨੇ ਉੱਥੇ ਵੀ ਸਵਾਲ ਕੀਤਾ ਮੈਨੂੰ, ਆਂਦੇ ਕਿ ਭਾਈ ਸਾਹਿਬ ਜੀ, ਹਥਿਆਰ ਰੱਖਣ ਦੇ ਲਈ ਤਾਂ ਸਾਨੂੰ ਗੁਰੂ ਸਾਹਿਬ ਨੇ ਕਿਹਾ ਵਾ। ਮੈਂ ਉਹਨਾਂ ਨੂੰ ਵੀ ਜੋ ਜਵਾਬ ਦਿੱਤਾ, ਮੈਂ ਸੋਚਿਆ ਇੱਕ ਵਾਰੀ ਉਹ ਜਵਾਬ ਸਾਰੀਆਂ ਸੰਗਤਾਂ ਦੇ ਸਾਹਮਣੇ ਵੀ ਉਹ ਵਿਚਾਰ ਕੀਤੀ ਜਾਵੇ। ਹਥਿਆਰ ਰੱਖਣ ਦੇ ਲਈ, ਸ਼ਸਤਰ ਆਪਣੇ ਕੋਲ ਰੱਖਣ ਦੇ ਲਈ ਸਾਨੂੰ ਗੁਰੂ ਸਾਹਿਬ ਨੇ ਕਿਹਾ ਵਾ, ਬਿਲਕੁਲ ਕਿਹਾ ਵਾ। ਅਸ ਕਿਰਪਾਨ ਖੰਡੋ ਖੜਕ, ਤੁਬਕ ਤਵਰ ਅਰ ਤੀਰ, ਸੈਫ ਸਰੋਹੀ ਸਹਿ ਥੀ, ਜੈ ਹਮਾਰੇ ਪੀਰ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਪੰਜ ਕਕਾਰ ਦਿੱਤੇ ਆ। ਆਪਾਂ ਅੰਮ੍ਰਿਤ ਛਕਦੇ ਨਾ, ਕੜਾ, ਕਛਹਿਰਾ, ਕੰਘਾ, ਕੇਸ ਤੇ ਕਿਰਪਾਨ। ਇਹ ਪੰਜ ਕਕਾਰ ਸਾਨੂੰ ਗੁਰੂ ਸਾਹਿਬ ਨੇ ਬਖਸ਼ੇ ਆ। ਉਹਨਾਂ ਦੇ ਵਿੱਚੋਂ ਇੱਕ ਕਕਾਰ ਆ ਸ਼ਸਤਰ ਕਿਰਪਾਨ। ਸਾਨੂੰ ਹਰ ਵਕਤ ਉਹ ਕਿਰਪਾਨ ਧਾਰਨ ਕਰਨ ਨੂੰ ਗੁਰੂ ਸਾਹਿਬ ਨੇ ਕਿਹਾ ਵਾ। ਇਹ ਪੰਜ ਕਕਾਰ ਸਿੱਖ ਦੇ ਸਰੀਰ ਤੋਂ ਕਦੀ ਜੁਦਾ ਨਹੀਂ ਹੋਣੇ ਚਾਹੀਦੇ। ਹਮੇਸ਼ਾ ਇਹ ਪੰਜ ਕਕਾਰ ਸਿੱਖ ਦੇ ਤਨ ਦੇ ਨਾਲ ਰਹਿਣ। ਅੱਛਾ, ਮੈਂ ਇੱਕ ਬੇਨਤੀ ਕਰਾਂ, ਮੈਂ ਆਪਣੇ ਵਿਸ਼ੇ ਵੱਲ ਆਵਾਂ। ਜਿਹੜੀ ਗੱਲ ਕੀਤੀ ਕਿ ਸਿੰਗਰ ਹਥਿਆਰਾਂ ਨੂੰ ਪ੍ਰਮੋਟ ਕਰਦੇ ਆ, ਹੁਣ ਮੈਨੂੰ ਉੱਥੇ ਸਵਾਲ ਕੀਤਾ ਕਿ ਹਥਿਆਰ ਰੱਖਣ ਨੂੰ ਸਾਨੂੰ ਗੁਰੂ ਸਾਹਿਬ ਨੇ ਵੀ ਕਿਹਾ ਵਾ, ਤੇ ਮੈਂ ਇੱਕ ਬੇਨਤੀ ਕਰਾਂ, ਸਿੰਗਰਾਂ ਦੇ ਹਥਿਆਰਾਂ ਨੂੰ ਪ੍ਰਮੋਟ ਕਰਨ ਦੇ ਵਿੱਚ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਹਥਿਆਰ ਦਿੱਤੇ, ਉਹਨਾਂ ਦੋਵਾਂ ਗੱਲਾਂ ਦੇ ਵਿੱਚ ਫਰਕ ਕੀ ਆ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਸ਼ਸਤਰ ਕਿਉਂ ਦਿੱਤਾ? ਕਿ ਜੇਕਰ ਤੁਹਾਡੇ ਕੋਈ ਬੰਦਾ ਆ ਕੇ ਤੁਹਾਡੇ ਉੱਪਰ ਹਮਲਾ ਕਰੇ, ਹੁਣ ਮੰਨ ਲਓ ਆਪਾਂ ਕਿਤੇ ਜਾ ਰਹੇ ਹੋਈਏ, ਸਾਡੇ ਕੋਲ ਮੋਟਰਸਾਈਕਲ ਹੋਵੇ, ਆਪਾਂ ਹਨੇਰੇ ਸਵੇਰੇ ਕਿਤੇ ਜਾ ਰਹੇ ਹੋਈਏ ਤੇ ਸਾਨੂੰ ਚਾਰ ਬੰਦੇ ਘੇਰਨ, ਘੇਰ ਕੇ ਸਾਡੇ ਉੱਪਰ ਹਮਲਾ ਕਰਨ, ਸਾਡੇ ਹੱਥੋਂ ਫੋਨ ਖੋਹ ਲੈਣ, ਸਾਡਾ ਪਰਸ ਬਟੂਆ ਖੋਹ ਲੈਣ, ਸਾਡਾ ਮੋਟਰਸਾਈਕਲ ਖੋਹ ਲੈਣ, ਹੋ ਸਕਦਾ ਸਾਡੇ ਤੇ ਵੀ ਹਮਲਾ ਕਰਨ, ਸਾਨੂੰ ਵੀ ਮਾਰ ਦੇਣ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਸ਼ਸਤਰ ਤਾਂ ਦਿੱਤਾ ਵਾ ਕਿ ਇਹ ਸ਼ਸਤਰ ਦੇ ਨਾਲ ਤੁਸੀਂ ਆਪਣੀ ਰੱਖਿਆ ਕਰਨੀ ਆ।
ਹੁਣ ਮੰਨ ਲਓ ਤੁਸੀਂ ਹਨੇਰੇ ਸਵੇਰੇ ਕਿਤੇ ਖੇਤਾਂ ਦੇ ਵਿੱਚ ਗਏ, ਖੇਤਾਂ ਦੇ ਵਿੱਚ ਤੁਸੀਂ ਆਪਣਾ ਖੇਤੀ ਦਾ ਕੰਮ ਕਰ ਰਹੇ ਹੋ, ਰਾਤ ਹਨੇਰੇ ਸਵੇਰੇ ਕਿਤੇ ਪਾਣੀ ਲਾ ਰਹੇ ਹੋ ਖੇਤਾਂ ਨੂੰ, ਤੁਹਾਡੇ ਚਾਰ ਜਣੇ ਆ ਕੇ ਤੁਹਾਡੇ ਉੱਪਰ ਹਮਲਾ ਕਰਨ, ਤੁਹਾਡੇ ਕੋਲ ਗੁਰੂ ਸਾਹਿਬ ਦੀ ਬਖਸ਼ੀ ਹੋਈ ਕਿਰਪਾਨ ਹੋਊਗੀ ਤੇ ਤੁਸੀਂ ਉਸ ਕਿਰਪਾਨ ਦੇ ਨਾਲ ਆਪਣੀ ਆਤਮ ਰੱਖਿਆ ਕਰ ਸਕਦੇ ਹੋ, ਆਪਣਾ ਬਚਾਅ ਕਰ ਸਕਦੇ ਹੋ। ਸਾਨੂੰ ਗੁਰੂ ਸਾਹਿਬ ਨੇ ਸ਼ਸਤਰ ਤਾਂ ਦਿੱਤੇ ਆ। ਹੁਣ ਇਹਨਾਂ ਸ਼ਸਤਰਾਂ ਨੂੰ ਪ੍ਰਮੋਟ ਹਥਿਆਰਾਂ ਨੂੰ ਸਿੰਗਰਾਂ ਨੇ ਵੀ ਕੀਤਾ, ਪਰ ਉਹਨਾਂ ਨੇ ਗਲਤ ਤਰੀਕੇ ਨਾਲ ਪ੍ਰਮੋਟ ਕੀਤਾ। ਹੁਣ ਗਲਤ ਤਰੀਕੇ ਨਾਲ ਕਿਵੇਂ? ਗੁਰੂ ਸਾਹਿਬ ਨੇ ਸਾਨੂੰ ਸ਼ਸਤਰ ਦਿੱਤਾ ਕਿ ਕਿਸੇ ਦੀ ਧੀ ਭੈਣ ਦੀ ਪੱਤ ਬਚਾਉਣ ਦੇ ਲਈ। ਤੁਹਾਡੇ ਸਾਹਮਣੇ ਕਿਸੇ ਦੀ ਧੀ ਭੈਣ ਤੇ ਹਮਲਾ ਕਰ ਰਹੇ ਆ, ਉਹਦੀ ਪੱਤ ਲੁੱਟ ਰਹੇ ਆ, ਤੇ ਤੁਹਾਡੇ ਕੋਲ ਸ਼ਸਤਰ ਆ, ਤੁਸੀਂ ਇਹ ਸ਼ਸਤਰ ਦਾ ਇਸਤੇਮਾਲ ਕਰਕੇ ਉਸ ਧੀ ਭੈਣ ਦੀ ਪੱਤ ਬਚਾਓ, ਇੱਜ਼ਤ ਬਚਾਓ। ਪਰ ਸਿੰਗਰਾਂ ਨੇ ਕਿੱਦਾਂ ਪ੍ਰਮੋਟ ਕੀਤਾ? ਸਿੰਗਰਾਂ ਨੇ ਪ੍ਰਮੋਟ ਹਥਿਆਰ ਨੂੰ ਇਸ ਤਰ੍ਹਾਂ ਕੀਤਾ ਕਿ ਜਾ ਕੇ ਹਥਿਆਰ ਵਿਖਾ ਕੇ ਕਿਸੇ ਦੀ ਧੀ ਭੈਣ ਦੀ ਕੰਨਾਂ ਦੇ ਵਿੱਚੋਂ ਵਾਲੀਆਂ ਲਾਹ ਕੇ ਲੈ ਆਉਣੀਆਂ। ਸਿੰਗਰਾਂ ਨੇ ਹਥਿਆਰ ਨੂੰ ਪ੍ਰਮੋਟ ਕੀਤਾ ਕਿ ਤੁਸੀਂ ਹਥਿਆਰ ਵਿਖਾਓ, ਹਥਿਆਰ ਵਿਖਾ ਕੇ ਤੇ ਤੁਸੀਂ ਕਿਸੇ ਦਾ ਪਰਸ ਖੋਹ ਕੇ ਲੈ ਆਓ, ਕਿਸੇ ਦਾ ਬਟੂਆ ਖੋਹ ਕੇ ਲੈ ਆਓ। ਸਿੰਗਰਾਂ ਨੇ ਹਥਿਆਰ ਨੂੰ ਪ੍ਰਮੋਟ ਕਿਵੇਂ ਕੀਤਾ? ਆਪਣੀ ਦਹਿਸ਼ਤਗਰਦੀ ਫੈਲਾਉਣ ਦੇ ਲਈ। ਪਰ ਮੈਂ ਬੇਨਤੀ ਕਰਾਂ ਵੀ ਸਿੰਗਰਾਂ ਦੇ ਹਥਿਆਰ ਪ੍ਰਮੋਟ ਕਰਨ ਦੇ ਵਿੱਚ ਤੇ ਗੁਰੂ ਸਾਹਿਬ ਦੇ ਸਿਧਾਂਤ ਦੇ ਉੱਪਰ, ਇਹਨਾਂ ਦੋ ਚੀਜ਼ਾਂ ਦੇ ਵਿੱਚ ਬਹੁਤ ਫਰਕ ਆ। ਗੁਰੂ ਸਾਹਿਬ ਨੇ ਸ਼ਸਤਰ ਸਾਨੂੰ ਤਾਂ ਦਿੱਤਾ ਵਾ ਇੱਜ਼ਤ ਬਚਾਉਣ ਦੇ ਲਈ, ਤੇ ਸਿੰਗਰਾਂ ਨੇ ਸ਼ਸਤਰਾਂ ਨੂੰ ਪ੍ਰਮੋਟ ਤਾਂ ਕੀਤਾ ਵਾ, ਹਥਿਆਰਾਂ ਨੂੰ ਪ੍ਰਮੋਟ ਤਾਂ ਕੀਤਾ ਵਾ ਜਨਾਨੀਆਂ ਦੇ ਕੰਨਾਂ ਦੇ ਵਿੱਚੋਂ, ਧੀਆਂ ਭੈਣਾਂ ਦੇ ਕੰਨਾਂ ਦੇ ਵਿੱਚੋਂ ਗਹਿਣੇ ਲਾਹੁਣ ਦੇ ਲਈ, ਪਰਸ ਖੋਹਣ ਦੇ ਲਈ, ਗੁੰਡਾਗਰਦੀ ਕਰਨ ਦੇ ਲਈ। ਮੈਂ ਇੱਕ ਬੇਨਤੀ ਕਰਾਂ, ਜਦੋਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਮਹਾਰਾਜ ਨੇ ਬਾਬਾ ਬੰਦਾ ਸਿੰਘ ਜੀ ਨੂੰ ਜ਼ਿੰਮੇਵਾਰੀ ਦਿੱਤੀ ਸੀ ਨਾ, ਤੇ ਬਾਬਾ ਬੰਦਾ ਸਿੰਘ ਜੀ ਦੇ ਹੱਥ ਦੇ ਵਿੱਚ ਸ਼ਸਤਰ ਫੜਾ ਕੇ ਤੇ ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ ਸੀ ਕਿ ਇਹ ਸ਼ਸਤਰ ਕਿਸੇ ਬੇਗੁਨਾਹ ਬੰਦੇ ਦੇ ਉੱਪਰ ਉੱਠੇ ਨਾ ਤੇ ਕਿਸੇ ਜ਼ਾਲਮ ਦੀ ਧੌਣ ਨੂੰ ਇਹ ਸ਼ਸਤਰ ਬਖਸ਼ੇ ਨਾ। ਮੈਂ ਇੱਕ ਬੇਨਤੀ ਕਰਾਂ, ਸਿੰਗਰ ਨੇ ਆਪਣੇ ਗਾਣੇ ਦੇ ਵਿੱਚ ਪੈਟਬੁਲ ਕੁੱਤੇ ਨੂੰ ਪ੍ਰਮੋਟ ਕੀਤਾ, ਸਿੰਗਰਾਂ ਨੇ ਆਪਣੇ ਗਾਣੇ ਦੇ ਵਿੱਚ ਥਾਰ ਗੱਡੀ ਪ੍ਰਮੋਟ ਕੀਤੀ, ਬੁਲਟ ਪ੍ਰਮੋਟ ਕੀਤਾ। ਸਿੰਗਰ ਦੇ ਕਹਿਣ ਤੇ ਆਪਾਂ ਲੋਕਾਂ ਨੇ ਪੈਟਬੁਲ ਕੁੱਤਾ ਲੈਣ ਦਾ, ਸਿੰਗਰ ਦੇ ਕਹਿਣ ਦੇ ਉੱਪਰ ਆਪਾਂ ਲੋਕਾਂ ਨੇ ਥਾਰ ਲੈਣ ਦੀ, ਸਿੰਗਰ ਦੇ ਕਹਿਣ ਦੇ ਉੱਪਰ ਆਪਾਂ ਲੋਕਾਂ ਨੇ ਬੁਲਟ ਲੈਣ ਦਾ।
ਹੁਣ ਜਿਨ੍ਹਾਂ ਲੋਕਾਂ ਨੇ ਮੰਨ ਲਓ ਵੀ ਸਿੰਗਰ ਦੇ ਪੰਪ ਦੇ ਵਿੱਚ ਆ ਕੇ ਪੈਟਬੁਲ ਕੁੱਤਾ ਲਿਆਂਦਾ ਸੀ, ਪਤਾ ਉਦੋਂ ਲੱਗਾ ਜਿੱਦਣ ਉਸ ਪੈਟਬੁਲ ਕੁੱਤੇ ਨੇ ਆਪਣੇ ਸਕੇ ਧੀ ਪੁੱਤ ਨੂੰ ਮਾਰ ਕੇ ਖਾ ਲਿਆ, ਸਕੇ ਧੀ ਪੁੱਤ ਨੂੰ ਪਾੜਤਾ, ਉਦਣ ਪਤਾ ਲੱਗਾ। ਬਾਅਦ ਵਿੱਚ ਜਿਨ੍ਹਾਂ ਲੋਕਾਂ ਨੇ ਸਿੰਗਰਾਂ ਦੇ ਪੰਪ ਦੇ ਵਿੱਚ ਆ ਕੇ ਪੈਟਬੁਲ ਕੁੱਤੇ ਲਿਆਂਦੇ ਸੀ, ਉਹਨਾਂ ਲੋਕਾਂ ਨੇ ਅੰਦਰੋਂ ਪਿਸਤੌਲ ਕੱਢੇ ਤੇ ਕੁੱਤੇ ਮਾਰੇ, ਕੁੱਤਿਆਂ ਦੇ ਗੋਲੀਆਂ ਮਾਰੀਆਂ। ਮੈਂ ਬੇਨਤੀ ਕਰਾਂ, ਤੁਹਾਡੇ ਸਿੰਗਰਾਂ ਨੂੰ ਵੱਡੇ ਸਮਝੀਏ ਜਾਂ ਬਾਣੀ ਨੂੰ ਵੱਡਾ ਸਮਝੀਏ? ਸਿੰਗਰ ਜਾਤਾਂ ਪਾਤਾਂ ਨੂੰ ਪ੍ਰਮੋਟ ਕਰਦੇ ਆ, ਪਰ ਬਾਣੀ ਨੇ ਜਾਤਾਂ ਪਾਤਾਂ ਨੂੰ ਮੰਨਿਆ ਹੀ ਨਹੀਂ। ਬਾਣੀ ਨੇ ਕਿਹਾ ਵਾ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਸਾਡਾ ਪਿਤਾ ਕਾਲ ਪੁਰਖ, ਪਿਤਾ ਪਰਮੇਸ਼ਰ ਕਾਲ ਪੁਰਖ, ਕਾਲ ਪੁਰਖ ਸਾਡਾ ਪਿਤਾ ਵਾ, ਆਪਾਂ ਸਾਰੇ ਉਸਦੇ ਬੱਚੇ ਆ। ਜਿਵੇਂ ਗੁਰੂ ਸਾਹਿਬ ਨੇ ਸਾਨੂੰ ਆਪਣੇ ਪੁੱਤਰ ਕਿਹਾ ਵਾ, ਆਪਣੇ ਚਾਰ ਪੁੱਤਰ ਵਾਰ ਕੇ ਸਾਡੇ ਵੱਲ ਇਸ਼ਾਰਾ ਕੀਤਾ, ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਹੋਵਾ ਜੀਵਤ ਕਈ ਹਜ਼ਾਰ। ਸਾਡੇ ਵੱਲ ਸਾਨੂੰ ਆਪਣੇ ਪੁੱਤਰ ਕਿਹਾ। ਤੇ ਅੱਜ ਜੇਕਰ ਆਪਾਂ, ਮੈਂ ਬੇਨਤੀ ਕਰਾਂ, ਪੁੱਤਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਆ, ਤੇ ਫਿਰ ਸਾਡੀ ਜਾਤ ਪਾਤ ਵੱਖਰੀ ਕਿੱਦਾਂ ਹੋ ਗਈ? ਮਾਨਸ ਕੀ ਜਾਤ ਸਭੇ ਏਕੇ ਪਹਿਚਾਣਬੋ। ਜਾਤਾਂ ਪਾਤਾਂ ਨੂੰ ਖਾਲਸਾ ਨਹੀਂ ਮੰਨਦਾ। ਜਿਹਦੇ ਨਾਂ ਦੇ ਪਿੱਛੇ ਸਿੰਘ ਲੱਗ ਜਾਵੇ, ਮੈਂ ਬੇਨਤੀ ਕਰਾਂ, ਉਹਦਾ ਜਾਤ ਪਾਤ ਦਾ ਕੋਈ ਲੇਖਾ ਦੇਖਾ ਨਹੀਂ ਰਹਿ ਜਾਂਦਾ। ਆਪਾਂ ਸਾਰੇ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਆਪਾਂ ਸਾਰੇ ਇੱਕ ਅਕਾਲ ਪੁਰਖ ਦੇ ਪੁੱਤਰ ਆ ਤੇ ਆਪਣੀ ਕੋਈ ਜਾਤ ਪਾਤ ਨਹੀਂ ਆ। ਦੂਸਰੀ ਮੈਂ ਇੱਕ ਬੇਨਤੀ ਹੋਰ ਕਰਾਂ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਗੁਰੂ ਸਾਹਿਬ ਦਾ ਘੋੜਾ ਤੰਬਾਕੂ ਦੇ ਖੇਤ ਦੇ ਵਿੱਚੋਂ ਨਹੀਂ ਲੰਘਿਆ, ਤੇ ਅੱਜ ਦਾ ਸਾਡਾ ਸਿੱਖ ਸਿੰਗਰਾਂ ਦੇ ਪਿੱਛੇ ਲੱਗ ਕੇ ਤੇ ਨਸ਼ੇ ਕਰ ਰਿਹਾ ਵਾ। ਸਿਰ ਤੇ ਸੋਹਣੀਆਂ ਦਸਤਾਰਾਂ ਵਾ ਤੇ ਬਹਿ ਕੇ ਉੱਥੇ ਪੈਲਸਾਂ ਦੇ ਵਿੱਚ ਬਹਿ ਕੇ ਵਿਆਹਾਂ ਸ਼ਾਦੀਆਂ ਦੇ ਵਿੱਚ ਨਸ਼ੇ ਕਰ ਰਿਹਾ, ਸ਼ਰਾਬਾਂ ਪੀ ਰਿਹਾ ਵਾ। ਤੇ ਮੈਂ ਬੇਨਤੀ ਕਰਾਂ, ਸਾਡੇ ਗੁਰੂ ਦਾ ਘੋੜਾ ਤੰਬਾਕੂ ਦੇ ਖੇਤ ਦੇ ਵਿੱਚੋਂ ਨਹੀਂ ਲੰਘਿਆ, ਤੇ ਆਪਾਂ ਅੱਜ ਉਸ ਗੁਰੂ ਦੇ ਪੁੱਤਰ ਹੋਈਏ ਤੇ ਪੈਲਸਾਂ 'ਚ ਬਹਿ ਕੇ, ਬੈਂਕਟ ਹਾਲ ਦੇ ਵਿੱਚ ਬਹਿ ਕੇ, ਬਾਰਾਂ ਦੇ ਵਿੱਚ ਬਹਿ ਕੇ ਆਪਾਂ ਸ਼ਰਾਬਾਂ ਪੀਏ, ਕਿਤੇ ਲੱਗਦਾ ਨਹੀਂ ਆ ਵੀ ਇਹ ਕਿਤੇ ਨਾ ਕਿਤੇ ਗੁਰੂ ਦੇ ਬਹੁਤ ਵੱਡੀ ਬੇਅਦਬੀ ਆ? ਸਵੇਰ ਦਾ ਭੁੱਲਿਆ ਬੰਦਾ ਜੇਕਰ ਸ਼ਾਮ ਨੂੰ ਘਰ ਪਰਤ ਆਵੇ ਤੇ ਬੇਨਤੀ ਕਰਾਂ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਅੱਜ ਵੀ ਆਪਾਂ ਨਸ਼ਾ ਛੱਡ ਕੇ ਤੇ ਜੇਕਰ ਅੱਜ ਵੀ ਆਪਾਂ ਗੁਰੂ ਦੇ ਮਾਰਗ ਤੇ ਚੱਲੀਏ ਤੇ ਡੁੱਲੇ ਬੇਰਾਂ ਦਾ ਕੱਖ ਨਹੀਂ ਵਿਗੜਿਆ। ਬਾਕੀ ਮੈਂ ਸਿੰਗਰ ਵੀਰਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਾਂ ਕਿ ਭਾਈ ਤੁਹਾਡੇ ਪਿੱਛੇ ਲਾ ਕੇ ਸਾਡੀ ਨੌਜਵਾਨ ਪੀੜ੍ਹੀ ਸਿੰਗਰਾਂ ਨੂੰ ਆਪਣਾ ਰੋਲ ਮਾਡਲ ਮੰਨਦੀ ਆ, ਤੇ ਜੇਕਰ ਸਿੰਗਰ ਹੋਵੇ ਜਸਬੀਰ ਜੱਸੀ ਵਰਗਾ, ਜਸਬੀਰ ਜੱਸੀ ਨੇ ਕਿਹਾ ਕਿ ਮੈਂ ਉਹਨਾਂ ਕਬਰਾਂ ਤੇ ਜਾ ਕੇ ਮੈਂ ਗਾਣੇ ਨਹੀਂ ਗਾਉਂਦਾ ਜਿਹੜੀਆਂ ਕਬਰਾਂ ਨਸ਼ਿਆਂ ਨੂੰ ਪ੍ਰਮੋਟ ਕਰਦੀਆਂ ਵਾ।
ਜੇਕਰ ਸਿੰਗਰ ਜਸਬੀਰ ਜੱਸੀ ਵਰਗੇ ਹੋਣ, ਜੇਕਰ ਸਿੰਗਰ ਹੋਣ ਸਿੱਧੂ ਮੂਸੇ ਵਾਲੇ ਵਰਗੇ, ਹਰ ਗੱਲ ਬਿਆਨ ਨਹੀਂ ਕੀਤੀ ਜਾਂਦੀ, ਪਰ ਸਿੱਧੂ ਮੂਸੇਵਾਲੇ ਦੇ ਇੱਕ ਦੋ ਗਾਣੇ SYL, ਜਿਹਦੇ ਵਿੱਚ ਉਹ ਵੀਰ ਨੇ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ। 295 ਇੱਕ ਵੀਰ ਜੀ ਦਾ ਗਾਣਾ ਸੀ ਸਿੱਧੂ ਮੂਸੇਵਾਲੇ ਦਾ, ਉਹਦੇ ਵਿੱਚ ਸਿੱਧੂ ਮੂਸੇਵਾਲੇ ਨੇ ਬੜੀ ਸੱਚਾਈ ਬਿਆਨ ਕੀਤੀ। ਜੇਕਰ ਸਿੰਗਰ ਰਣਜੀਤ ਬਾਵੇ ਵਰਗੇ ਹੋਣ ਕੁਝ, ਹਾਂ ਮਾੜੇ ਗਾਣੇ ਵੀ ਇਹਨਾਂ ਸਿੰਗਰਾਂ ਨੇ ਕੱਢੇ ਆ, ਪਰ ਜਿਹੜੇ ਗਾਣੇ ਚੰਗੇ ਆ ਮੈਂ ਬੇਨਤੀ ਕਰੂੰਗਾ ਕਿ ਭਾਈ ਚੰਗੇ ਗਾਣੇ ਕੱਢੇ ਜਾਣ, ਤਾਂ ਜੋ ਸਾਡੀ ਆਉਣ ਵਾਲੀ ਜਨਰੇਸ਼ਨ ਚੰਗੇ ਪਾਸੇ ਲੱਗ ਸਕੇ। ਕਿਉਂ? ਕਿਉਂਕਿ ਮੈਂ ਇੱਕ ਬੇਨਤੀ ਕਰਾਂ, ਸਿੰਗਰ ਸਾਡੀ ਨਵੀਂ ਯੂਥ, ਨਵੀਂ ਜਨਰੇਸ਼ਨ ਸਿੰਗਰਾਂ ਨੂੰ ਜ਼ਿਆਦਾ ਸੁਣਦੀ ਆ, ਪ੍ਰਚਾਰਕਾਂ ਨੂੰ, ਰਾਗੀਆਂ ਢਾਡੀਆਂ ਨੂੰ ਬਹੁਤ ਘੱਟ ਸੁਣਦੇ ਆ। ਤੇ ਜੇਕਰ ਸਿੰਗਰ ਆਪਣੇ ਗਾਣੇ ਦੇ ਵਿੱਚ ਕੋਈ ਚੰਗੀ ਚੀਜ਼ ਵਿਖਾਵੇ ਤੇ ਸਾਡੀ ਨਵੀਂ ਜਨਰੇਸ਼ਨ ਚੰਗੇ ਪਾਸੇ ਲੱਗੇ। ਨਵੀਂ ਜਨਰੇਸ਼ਨ ਸਿੰਗਰਾਂ ਨੂੰ ਸੁਣ ਕੇ ਤੇ ਕੋਈ ਚੰਗੇ ਪਾਸੇ ਲੱਗੇ, ਕੋਈ ਚੰਗੇ ਕੰਮ ਕਰਨ।